ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਹ ਤੜਕੇ ਦਾ ਪੰਜ ਵਜੇ ਦਾ ਮੀਂਹ ਪੈਂਦਾ ਸੀ। ਪਹਿਲਾਂ ਤਾਂ ਝੱਟੀ ਪਈ ਚੰਗੀ ਜ਼ੋਰ ਦੀ ਮੀਂਹ ਦੀ, ਉਸ ਤੋਂ ਬਾਅਦ ਦੇ ਵਿੱਚ ਹੱਲੇ ਤੱਕ ਵੀ ਕਣਮਣ ਕਣਮਣ ਹੁੰਦੀ ਆ। ਹੁਣ ਮਾੜਾ ਜਿਹਾ ਹਟਿਆ ਆ, ਹੋ ਗਿਆ। ਹੁਣ ਤਾਂ ਦੇਖੋ ਮੌਸਮ ਸਾਫ਼ ਆ ਮਗਰ, ਪਰ ਬੱਦਲਵਾਈ ਹੱਲੇ ਵੀ ਹੈਗੀ ਆ, ਪੱਤੇ ਹੱਲੇ ਵੀ ਚੋਂਦੇ ਆ। ਮੀਂਹ ਹਟਿਆ ਹੀ ਆ ਹੱਲੇ ਥੋੜ੍ਹਾ ਥੋੜ੍ਹਾ, ਹੱਲੇ ਵੀ ਪੂਰਾ ਨਹੀਂ ਹਟਿਆ, ਘਟਿਆ ਆ। ਤੇ ਝੋਨਿਆਂ ਦੇ ਵਿੱਚ ਵੀ ਪਾਣੀ ਕਾਫੀ ਖੜ੍ਹਾ ਆ। ਝੋਨੇ ਪਾਣੀ ਦੇ ਨਾਲ ਆ ਦੇਖੋ ਬੂੰਦਾਂ ਉੱਤੇ ਜੰਮੀਆਂ। ਹੱਲੇ ਹਟਿਆ ਹੀ ਆ ਮੀਂਹ, ਥੋੜ੍ਹਾ ਘਟਿਆ ਆ, ਹਟਿਆ ਨਹੀਂ ਹੱਲੇ। ਪੰਜ ਵਜੇ ਦਾ ਪੈਂਦਾ ਹੀ, ਸੋਹਣਾ ਪੈ ਗਿਆ ਮੀਂਹ ਆ। ਵਿੱਚ ਪਾਣੀ ਲਾਇਆ ਨਹੀਂ ਕੋਈ ਵੀ, ਪਾਣੀ ਵਿੱਚ ਖੜਾ ਹੋ ਗਿਆ ਝੋਨੇ ਦੇ, ਇੰਨਾ ਕੁ ਪਿਆ ਮੀਂਹ। ਆੜਾਂ ਊੜਾਂ 'ਚ ਸਾਰਾ ਉਹੀ ਪਾਣੀ ਆ ਝੋਨੇ ਦੇ ਨਾਲ ਨਾਲ ਆੜ ਜਿਹੜੀ ਹੈ ਇਹਦੇ ਵਿੱਚ ਪਾਣੀ। ਇਹ ਮੀਂਹ ਪਿਆ ਇੰਨਾ ਕੁ ਤੇ ਬੱਦਲਵਾਈ ਹੱਲੇ ਵੀ ਨਹੀਂ ਹਟੀ। ਪੱਤੇ ਪੁੱਤੇ ਹੱਲੇ ਸਾਰੇ ਗਿੱਲੇ ਆ, ਭੂਰ ਜਿਹੀ ਹੱਲੇ ਵੀ ਪੈਂਦੀ ਆ, ਹੱਲੇ ਵੀ ਹਟਿਆ ਨਿਗਾ ਪੂਰਾ। ਤਾਂ ਹੁਣ ਵੱਜ ਗਏ ਆ ਅੱਠ, ਅੱਠ ਵਜੇ ਤੱਕ ਵੀ ਪੰਜ ਤੋਂ ਲੈ ਕੇ ਤਿੰਨ ਘੰਟੇ, ਦੋ ਘੰਟਾ ਇੱਕ ਤਾਂ ਪਿਆ ਸੋਹਣਾ ਜ਼ੋਰ ਦਾ, ਮੁੜ ਕੇ ਕਿਣਮਣ ਕਿਣਮਣ। ਤੇ ਪੱਤੇ ਹੱਲੇ ਵੀ ਚੋਂਦੇ ਆ, ਪੱਤਿਆਂ ਤੋਂ ਪਾਣੀ ਹੱਲੇ ਵੀ ਚੋਂਦਾ ਆ। ਆਹ ਦੇਖੋ ਉੱਧਰ ਛਿੱਟਾਂ ਦਾ ਉੱਤੇ ਪਤਾ ਲੱਗਦਾ ਪਾਣੀ ਦੇ ਵਿੱਚ ਪੱਤੇ ਹੱਲੇ ਚੋਂਦੇ, ਉੱਦਾਂ ਮੀਂਹ ਹਟ ਗਿਆ ਆ। ਤਿੰਨ ਘੰਟੇ ਪੈ ਗਿਆ ਮੀਂਹ, ਸੋਹਣਾ ਪੈ ਗਿਆ ਮੀਂਹ। ਕਮਾਦ 'ਚ ਵੀ ਪਾਣੀ ਖੜਾ ਆ। ਆਹ ਦੇਖੋ ਕਮਾਦ ਦੇ ਵਿੱਚ ਵੀ ਪਾਣੀ ਖੜਾ ਆ। ਸੀਤ ਬਲੈਟ ਵੀ ਇੰਨਾ ਹੀ ਪੈਂਦੀ ਆ, ਬਲੈਟ ਤੁਰੀ ਸੀ ਉਹ। ਜ਼ੋਰ ਦਾ ਮੀਂਹ ਪੈ ਜਾਵੇ ਫੇਰ ਤਾਂ ਜਾਂਦੀ ਹਟ, ਜੇ ਕਣਮਣ ਕਣਮਣ ਜਿਹੀ ਰਹਿੰਦੀ ਫੇਰ ਨੁਕਸਾਨ ਕਰਦੀ ਆ। ਮੀਂਹ ਪੈ ਗਿਆ, ਸੋਹਣਾ ਪੈ ਗਿਆ, ਝੁੱਟੀ ਲਾ ਗਿਆ, ਮੌਸਮ ਠੰਡਾ ਹੋ ਗਿਆ। ਸਵੇਰਾ ਸਵੇਰਾ ਹੱਲੇ ਅੱਠ ਸਵਾ ਅੱਠ ਦਾ ਇੰਨਾ ਕੁ ਟਾਈਮ ਹੋਇਆ ਹੱਲੇ। ਬੱਦਲ ਇੱਧਰੋਂ ਹੁਣ ਦੁਬਾਰਾ ਚੜਿਆ, ਦੇਖੋ ਇਹ ਕੀ ਕਰਦਾ। ਆਹ ਬੱਦਲ ਚੜਿਆ ਇੱਧਰਲੀ ਸਾਈਡ ਤੋਂ, ਤੇ ਪਹਿਲਾਂ ਪੈ ਹਟਿਆ ਪੰਜ ਵਜੇ ਤੋਂ ਲੈ ਕੇ ਤਾਂ ਅੱਠ ਅੱਠ ਵਜੇ ਤਾਈਂ, ਸਵਾ ਅੱਠ ਤਾਈਂ। ਹੁਣ ਗਾਂਹ ਬੱਦਲ ਹਾ ਚੜਿਆ, ਦੇਖਦੇ ਹਾਂ ਆਉਂਦਾ ਵੀ ਇੱਧਰ ਨੂੰ ਹੀ ਆ। ਜੇ ਪੈਣ ਲੱਗ ਪਿਆ ਤਾਂ ਇਹਦਾ ਪਤਾ ਕੋਈ ਨਹੀਂ, ਦੱਸਿਆ ਹੈ ਮੀਂਹ ਹੱਲੇ। ਬਾਕੀ ਦੇਖਦੇ ਹਾਂ ਦਿਨੇ ਜੋ ਵੀ ਹੁੰਦਾ ਦਿਖਾਉਂਦੇ ਤੁਹਾਨੂੰ। ਸੂਰ ਆ ਤੁਰੇ ਫਿਰਦੇ।
ਸੂਰ ਆ ਇੱਥੇ ਜੀ ਤੁਰੇ ਫਿਰਦੇ। ਹੁਣੇ ਦੇਖਦੇ ਦੇਖਦੇ ਵੀਡੀਓ 'ਚ ਬੜੇ ਆ, ਬੱਚੇ ਆ। ਟਰੈਕਟਰ ਦੀ ਮਾਰੀ ਅੱਜ ਸੈਲਫ ਮਹੀਨੇ ਡੇਢ ਮਹੀਨੇ ਬਾਅਦ। ਇਹ ਤਾਂ ਹੋ ਗਿਆ ਸਟਾਰਟ, ਤੇ ਛੋਟੇ ਦੀ ਬੈਟਰੀ ਰਖਾਉਣੀ ਪੈਣੀ, ਇਹ ਨਹੀਂ ਸਟਾਰਟ ਹੋਇਆ। ਬੇਲਰ ਰੈਕ ਦੀ ਰਿਪੇਅਰ ਕਰਾਉਣੀ ਆ, ਅੰਦਰ ਲਾਏ ਆ, ਦੇਖਦੇ ਆ ਜੇ ਰਿਪੇਅਰ ਹੋਇਆ ਤਾਂ ਰਿਪੇਅਰ, ਉੱਦਾਂ ਚੇਂਜ ਕਰਨ ਦਾ ਇਰਾਦਾ ਸੀਗਾ, ਦੇਖਦੇ ਆ ਕਿੱਦਾਂ ਹੁੰਦੀ ਆ। ਹਲੇ ਵਿੱਚ ਹੀ ਆ, ਸਬਸਿਡੀ ਤਾਂ ਪਾਸ ਨਹੀਂ ਹੋਈ ਹਲੇ ਤੱਕ, ਉਹਦਾ ਪਤਾ ਵੀ ਕੋਈ ਨਹੀਂ ਹੋਣੀ ਕਿ ਨਹੀਂ ਹੋਣੀ। ਇੱਕ ਸ਼ਰਤਾਂ ਜਿਹੀਆਂ ਉੱਤੇ ਲਾਈਆਂ। ਨੰਬਰ ਦੋ, ਇੱਕ ਮਨ ਬਣਦਾ ਵੀ ਇਹਨੂੰ ਦੇ ਕੇ ਥੋੜ੍ਹਾ ਜਿਹਾ ਚੱਲਿਆ ਬੇਲਰ ਲੈ ਲਈਏ, ਬਾਕੀ ਦੇਖਦੇ ਹਾਂ ਕਿੱਦਾਂ ਹੁੰਦੀ ਆ। ਇਹਨਾਂ ਨੂੰ ਵੀ ਕੱਢਣਾ ਬਾਹਰ, ਤਾਂ ਅੱਜ ਟਰੈਕਟਰ ਸਟਾਰਟ ਕਰਕੇ ਦੇਖੇ ਸੀਗੇ, ਇਹਦੇ ਰਿਪੇਅਰਾਂ ਰਪੂਰਾਂ ਜਾਂ ਇਹਦੀ ਕਰਾਈਏ। ਕਰ ਲੈਣਾ ਇੱਕ ਦੋ ਦਿਨਾਂ ਦੇ ਵਿੱਚ ਫੈਸਲਾ ਵੀ ਬੇਲਰ ਇਹ ਚਲਾਉਣਾ ਜਾਂ ਫਿਰ ਨਵਾਂ ਚੱਲਦਾ ਚੱਲਦਾ ਨਵਾਂ ਲੈਣਾ, ਜਾਂ ਸਬਸਿਡੀ ਪਾਸ ਹੁੰਦੀ ਆ ਤਾਂ ਉਹਦਾ ਦੇਖਣਾ ਵੀ ਇੱਕ ਦੋ ਦਿਨਾਂ ਦੇ ਵਿੱਚ ਫੋਨ ਫਾਨ ਕਰਕੇ ਦੇਖਦੇ ਹਾਂ। ਨਹੀਂ ਤਾਂ ਕੋਈ ਨਾ ਕੋਈ ਚੱਲਦਾ ਲੈ ਲਈਏ ਥੋੜ੍ਹਾ ਜਿਹਾ, ਜੇ ਨਹੀਂ ਤਾਂ ਫਿਰ ਆਪਣਾ ਚੀਜ਼ ਆਪਣੀ ਆ, ਇਹਦੀ ਰਿਪੇਅਰ ਕਰਾਉਂਦੇ ਆ। ਚਲੋ ਦੇਖਦੇ ਹਾਂ ਜਿੱਦਾਂ ਹੁੰਦੀ। ਢਿੰਜਣ ਦੀ ਪਟਾਈ ਵੀ ਚੱਲ ਪਈ ਆ ਜੀ, ਜੰਤਰ ਦੀ ਬਾਲਣ ਵਾਸਤੇ ਰੱਖਣਾ, ਉਹਦੀ ਪਟਾਈ ਚੱਲਦੀ ਆ। ਅਤੇ ਬੱਦਲ ਵੀ ਕਾਫੀ ਲੱਗਾ ਆ, ਗਿਆਰਾਂ ਵੱਜ ਗਏ ਆ। ਬੱਦਲ ਇੱਧਰ ਨੂੰ ਵੀ ਲੱਗਾ ਆ, ਜਲੰਧਰ ਵੱਲ ਨੂੰ ਵੀ ਲੱਗਾ ਆ, ਇੱਧਰ ਫਗਵਾੜੇ ਵਾਲੀ ਸਾਈਡ ਨੂੰ ਤਾਂ ਕਾਫੀ ਲੱਗਾ ਆ ਬੱਦਲ। ਇੱਧਰ ਦੀ ਸਾਈਡ ਨੂੰ ਬਹੁਤ ਬੱਦਲ ਲੱਗਾ ਆ। ਸਵੇਰੇ ਪੈ ਹਟਿਆ ਤਿੰਨ ਕੁ ਘੰਟੇ ਮੀਂਹ, ਹੁਣ ਵੀ ਕਿਤੇ ਕਿਤੇ ਵਿੱਚ ਵਿੱਚ ਛਿੱਟ ਛੋੜਾ ਜਿਹਾ ਹੁੰਦਾ ਆ। ਬੱਦਲ ਕਾਫੀ ਲੱਗਾ ਇੱਧਰਲੀ ਸਾਈਡ ਨੂੰ, ਇੱਧਰ ਨੂੰ ਹੀ ਆ ਰਿਹਾ ਬੱਦਲ। ਹੋਰ ਪੈਂਦਾ ਕਿ ਨਹੀਂ ਪੈਂਦਾ ਕੋਈ ਪਤਾ ਨਹੀਂ, ਤੇ ਪਰ ਸੋਹਣਾ ਪੈ ਗਿਆ ਮੀਂਹ। ਪਾਣੀ ਖੇਤਾਂ 'ਚ ਖੜ੍ਹਾ ਹੋ ਗਿਆ, ਸੁੱਕੇ ਹੀ ਝੋਨੇ ਸਾਰੇ ਇਹ। ਆਹ ਦੇਖੋ ਪਾਣੀ ਵਿੱਚ ਹੈਗਾ ਆ। ਤਾਂ ਇੱਧਰ ਨੂੰ ਵੀ ਬੱਦਲ ਪਾਈ ਕਾਫੀ ਲੱਗਾ ਆ। ਚਲੋ ਦੇਖਦੇ ਹਾਂ। ਇਹ ਲਿਆ ਚਾੜੀ ਇਹਦੇ ਉੱਤੇ, ਸਾਰੀਆਂ ਗਰਮੀਆਂ ਲੱਗ ਗਈਆਂ, ਹੱਲੇ ਤੱਕ ਇਹ ਤੋਂ ਤੋਰੀ ਨਹੀਂ ਕੋਈ ਤੋੜ ਕੇ ਖਾਧੀ। ਆ ਹੁਣ ਫੁੱਲ ਇੱਦਾਂ ਹੋਏ ਆ, ਡੇਗ ਵੀ ਸਾਰੀ ਨੱਪ ਲਈ ਆ। ਤੇ ਉੱਤੋਂ ਲਾਉਣੇ ਕਿੱਦਾਂ ਇਹ ਨਹੀਂ ਸਾਨੂੰ ਤਾਂ ਸਮਝ ਆਉਂਦੀ, ਲੱਗੀਆਂ ਤਾਂ ਹੱਲੇ ਹੈ ਨਹੀਂ ਗੀਆਂ। ਲਾਉਣ ਦਾ ਪਹਿਲਾਂ ਸੋਚ ਪੈ ਗਈ ਵੀ ਏਡੀਆਂ ਉੱਚੀਆਂ ਬੋਦੀ ਦੇ ਉੱਤੇ ਆਏ ਆ ਫੁੱਲ ਜਿਹੜੇ ਆਏ ਆ, ਇਹ ਤੋੜਨੀਆਂ ਕਿੱਦਾਂ ਮੁੜ ਕੇ, ਐਡਾ ਉੱਚਾ ਚੜ੍ਹਨਾ ਕਿੱਦਾਂ ਆ। ਸਾਰਾ ਸੀਜ਼ਨ ਐਕਾਂ ਪਤਾ ਨਹੀਂ ਸਬਜ਼ੀਆਂ ਲੱਗੀਆਂ ਹੀ ਨਹੀਂ, ਕੋਈ ਵੀ ਸਬਜ਼ੀ ਨਹੀਂ ਲੱਗੀ। ਬਤਾਊਂ, ਮਿਰਚਾਂ, ਹਲਵਾ ਕੱਦੂ, ਕਰੇਲੇ ਕੁਛ ਨਹੀਂ ਲੱਗਾ। ਹੁਣ ਹਲਵਾ ਕੱਦੂ ਵੀ ਲੱਗਣ ਲੱਗੇ ਨਿੱਕੇ ਨਿੱਕੇ, ਤੋਰੀਆਂ ਨੂੰ ਵੀ ਆਹ ਫੁੱਲ ਚੰਗੇ ਆਏ ਆ।
ਦੇਖਦੇ ਹਾਂ ਲੱਗਦੀਆਂ ਤਾਂ ਕਿਸੇ ਤਰ੍ਹਾਂ ਤੋੜਨ ਨੂੰ ਕੋਈ ਹਲਕਾ ਬੰਦਾ ਲਿਆ ਕੇ, ਪੌੜੀ ਉੱਚੀ ਲਿਆ ਕੇ ਭਾਵੇਂ ਤੋੜ ਹੋਣਗੀਆਂ ਜੇ ਲੱਗੀਆਂ ਤਾਂ। ਫੁੱਲ ਤਾਂ ਬਥੇਰਾ ਹੁਣ ਆਇਆ ਆ, ਅੱਗੇ ਤਾਂ ਫੁੱਲ ਵੀ ਨਹੀਂ ਆਏ ਇਹਨੂੰ। ਝੋਨਾ ਨਿਸਰ ਗਿਆ ਸਾਰਾ, ਸੋਹਣਾ ਹੈ ਝੋਨਾ। ਕਮਾਦ ਵੀ ਐਕਾਂ ਸਾਰਿਆਂ ਦੇ ਸੋਹਣੇ ਆ। ਦੋ ਸਾਲ ਤਾਂ ਬਿਮਾਰੀ ਬਹੁਤ ਲੱਗੀ, ਹੁਣ ਸੋਹਣੇ ਆ ਕਮਾਦ। ਝੋਨਾ ਆਪਣਾ ਤਾਂ ਸਾਰਾ ਹੀ ਨਿਸਰ ਗਿਆ ਜੀ। ਅੰਬ ਦੇ ਲਾਗੇ ਉੱਧਰ ਥੋੜ੍ਹੀ ਜਿਹੀ ਮੁੰਜਰ ਚਿੱਟੀ ਨਿਕਲੀ ਸੀ ਉਹ ਉੱਥੇ ਸ਼ੌਰੇ, ਹੋਰ ਤਾਂ ਨਹੀਂ ਕੋਈ ਮੁੰਜਰ ਚਿੱਟੀ ਚੁੱਟੀ ਨਿਕਲੀ। ਸਹੀ ਹੈ ਝੋਨਾ ਬਿਲਕੁਲ ਵਧੀਆ ਨਿਸਰ ਆਇਆ ਸਾਰਾ ਹੀ। ਲਓ ਜੀ, ਬਾਰਿਸ਼ ਕਰਕੇ ਸਾਰੇ ਕੰਮ ਰੁਕੇ ਆ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ। ਬਾਰਿਸ਼ ਬਰੀਕ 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 ਬਾਰਿਸ਼ ਜਿਹੜੀ ਨਾ ਪੈ ਰਹੀ ਹੈ, ਆਲੇ ਦੁਆਲੇ ਬੱਦਲ ਸਾਰੇ ਹੀ ਲੱਗਾ ਆ। ਬਾਰਿਸ਼ ਨੇ ਅੱਜ ਸਵੇਰੇ ਪੰਜ ਵਜੇ ਤੋਂ ਲੈ ਕੇ ਤਿੰਨ ਕੁ ਘੰਟੇ ਉਸਲਾਂ ਪਈ ਆ, ਘੰਟਾ ਕੁ ਜ਼ੋਰ ਦੀ, ਬਾਕੀ ਥੋੜ੍ਹੀ ਹੌਲੀ ਹੌਲੀ। ਹੁਣ ਫੇਰ ਘੰਟਾ ਹੋ ਗਿਆ ਪੈਂਦੀ ਨੂੰ। ਸਾਢੇ ਗਿਆਰਾਂ ਦਾ ਟਾਈਮ ਆ, ਸਾਢੇ ਕੁ ਦਸ ਦੀ ਤਕਰੀਬਨ ਫੇਰ ਪੈਣ ਡਈ ਆ। ਕਿਣਮਣ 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 ਕਿਣਮਣ, ਤੋਂ ਪਾਣੀ 'ਚੋਂ ਪਤਾ ਲੱਗਦਾ ਛਿੱਟ ਛੌੜਾ ਹੋਣ ਡਿਆ ਆ। ਗਿੱਲਾ ਗਲਵਣ ਜਿਹਾ ਹੋਇਆ ਪਿਆ ਸਾਰੇ। ਕੋਈ ਚੀਜ਼ ਲੰਘਦੀ ਤੇ ਇੱਦਾਂ ਹੋਈ ਜਾਂਦਾ, ਪਈ ਜਾਂਦਾ ਹਲੇ ਵੀ ਮੀਂਹ ਹੈਗਾ, ਛਿੱਪ ਛੌੜਾ ਜਿਹਾ ਹੀ ਆ ਤੇ ਬੱਦਲ ਬੱਦਲ ਸਾਰਾ ਲੱਗਾ ਇੱਧਰ ਨੂੰ, ਸਾਰੇ ਚਾਰ ਚੁਫੇਰੇ ਹੀ ਲੱਗਾ। ਇੱਥੇ ਕਿ ਵਿੱਚ ਹੈ ਨਹੀਂ ਗਾ। ਬੱਦਲ ਦੇ ਤੁੰਦੇ ਜਾਂਦੇ ਉੜਦੇ। ਆਹ ਦੇਖੋ, ਅੱਜ ਕੋਈ ਕੰਮਕਾਰ ਹੋਰ ਚੱਲਣਾ ਵੀ ਨੀਗਾ, ਕੰਮਕਾਰ ਰੁਕ ਗਏ ਸਾਰੇ। ਚਲੋ ਦੇਖਦੇ ਆਂ ਦਿਨੇ ਹੋਰ ਕੀ ਹੁੰਦਾ। ਲਓ ਜੀ, ਮੀਂਹ ਹੋ ਗਿਆ ਤੇਜ਼, ਹਟ ਹਟ ਕੇ ਆਉਂਦਾ ਮੀਂਹ। ਹਵਾ ਵੀ ਨਾਲ ਪੂਰੀ ਆ, ਪੂਰੇ ਤੇਜ਼ ਹਵਾ ਵਗਣ ਡਈ, ਨਾਲ ਹਨੇਰੀ ਆ ਤੇ ਨਾਲ ਮੀਂਹ ਆ, ਦੋਨੇ ਚੀਜ਼ਾਂ ਚੱਲਣ ਡਈਆਂ ਆ। ਮੀਂਹ ਕਾਫੀ ਆ। ਆਹ ਦੇਖ, ਇੱਧਰ ਨੂੰ ਪਤਾ ਲੱਗਦਾ, ਉੱਧਰ ਨੂੰ ਪਤਾ ਨਹੀਂ ਲੱਗਦਾ। ਇਸ ਸਾਈਡ ਨੂੰ ਪਤਾ ਲੱਗਦਾ ਵੀ ਮੀਂਹ ਹੈਗਾ ਆ। ਆਹ ਦੇਖੋ, ਮੀਂਹ ਅੱਜ ਸਾਰੀ ਦਿਹਾੜੀ ਹੀ ਨਹੀਂ ਹਟਿਆ, ਤਕਰੀਬਨ ਸਾਰਾ ਦਿਨ ਹੀ ਨਿਕਲ ਚੱਲਾ ਆ। ਦੁਪਹਿਰਾ ਹੋ ਗਿਆ, ਇੱਕ ਡੇਢ ਦਾ ਟਾਈਮ ਹੋ ਗਿਆ ਤੇ ਪਰ ਮੀਂਹ ਨਹੀਂ ਹਟਿਆ, ਤੇਜ਼ ਹੋ ਗਿਆ ਸਗੋਂ। ਚਲੋ ਦੇਖਦੇ ਹਾਂ ਬਾਕੀ ਅੱਗੇ। ਲਓ ਜੀ, ਚਾਰ ਵੱਜ ਗਏ, ਵਾਰਸ਼ ਹੱਲੇ ਵੀ ਹੋਣ ਡਈ ਆ, ਵਾਰਸ਼ ਨਹੀਂ ਹਟੀ ਹੱਲੇ, ਵਾਰਸ਼ ਪੂਰੀ ਪੈਣ ਡਈ ਆ। ਸਾਰਾ ਦਿਨ ਹੀ ਅੱਜ ਬਾਰਿਸ਼ ਵਿੱਚ ਨਿਕਲ ਗਿਆ। ਚਾਰ ਵੱਜ ਗਏ ਆ ਤੇ ਚਾਰ ਵਜੇ ਵੀ ਬਾਰਿਸ਼ ਹੋਣ ਡਈ ਆ ਹੱਲੇ ਵੀ। ਘਟ ਜਾਂਦੀ ਆ ਵਿੱਚੇ, ਫੇਰ ਜ਼ੋਰ ਨਾਲ ਹੋ ਜਾਂਦੀ ਆ, ਘਟ ਜਾਂਦੀ ਆ, ਫੇਰ ਤੇਜ਼ ਹੋ ਜਾਂਦੀ ਆ। ਹੁਣ ਪੂਰੀ ਤੇਜ਼ ਪੈਣ ਡਈ ਆ ਬਾਰਿਸ਼। ਬੱਦਲ ਫੇਰ ਚੜਿਆ ਦੁਬਾਰਾ ਮਗਰੋਂ, ਬਾਰਿਸ਼ ਕਾਫੀ ਹੋਣ ਡਈ। ਜਿਹਨੇ ਮਿਹਨਤ ਕਰਨੀ ਹੈ ਜੀ ਕਰਦੇ ਆ। ਦੇਖੋ ਬਾਰਿਸ਼ ਦੇ ਵਿੱਚ ਵੀ ਕਹੀ ਦਾ ਕੰਮ ਕਰਨ ਡਿਆ, ਮੀਂਹ ਹਟਿਆ ਨਹੀਂ ਸਾਰੀ ਦਿਹਾੜੀ, ਤੇ ਕੱਪੜੇ ਲਾਹ ਕੇ ਲੱਗਾ ਆ ਮਿੱਟੀ ਚੱਕਣ ਇਹਦੇ। ਇਹ ਹੱਲੇ ਮੀਂਹ ਭਰਨ ਡਏ ਆ ਤੇ ਉਹ ਮਿੱਟੀ ਦਾ ਕੰਮ ਮੀਂਹ ਦੇ ਵਿੱਚ ਹੀ ਕਰਦਾ ਬੰਦਾ। ਦੇਖ ਲਓ, ਜਿਹਨੇ ਮਿਹਨਤ ਕਰਨੀ ਹੁੰਦੀ ਆ ਉਹ ਕਰੀ ਜਾਂਦੇ। ਦੇਖ ਲਓ ਮੀਂਹ ਪੈਂਦੇ ਦੇ ਵਿੱਚ ਕਹੀ ਚੱਲਦੀ ਹੈ, ਲੱਗਾ ਆ ਕੰਮ ਕਾਰ। ਮੀਂਹ ਪਈ ਜਾਂਦਾ ਤੇ ਮੀਂਹ ਪੈਂਦੇ ਤੇ ਦੇਖ ਲਓ ਲੱਗਾ ਜ਼ੋਰ ਵੀ ਲੱਗੀ ਜਾਂਦਾ ਤੇ ਮਿੱਟੀ ਵੀ ਪਾਈ ਜਾਂਦਾ। ਮਿਹਨਤ ਕਰਨ ਵਾਲੇ ਫਿਰ ਮਿਹਨਤ ਕਰ ਹੀ ਲੈਂਦੇ ਆ। ਦੇਖ ਲਓ ਪੂਰੀ ਮਿਹਨਤ ਹੈ। ਓ ਮੀਂਹ 'ਚ ਲੱਗਾ ਆ, ਉਹ ਸਰਦਾਰ ਤੇਰੇ ਲੱਭਦੇ ਗਏ ਤੈਨੂੰ। ਮੈਂ ਦੱਸਦਾ ਵੀ ਮੈਂ ਕਿਹਾ ਮਿਹਨਤ ਕਰਦਾ ਬੰਦਾ ਮੀਂਹ ਦੇ ਵਿੱਚ ਹੀ। ਹੋਰ ਪਰਿਵਾਰ ਠੀਕ ਆ? ਚੱਲ ਠੀਕ ਆ, ਕਰ ਲਾ ਕਰ ਲਾ। ਲਓ ਜੀ, ਚਾਰ ਦਾ ਟਾਈਮ ਹੋ ਗਿਆ, ਬੱਦਲ ਚੜਿਆ ਇਧਰੋਂ ਦੀ ਫੇਰ ਮੁੜ ਕੇ, ਬਾਰਿਸ਼ ਕਾਫੀ ਹੋਣ ਡਈ ਆ ਹੁਣ ਵੀ। ਅੱਜ ਸਾਰਾ ਦਿਨ ਹੀ ਨਹੀਂ ਹਟੇ, ਚਾਰ ਤੋਂ ਉੱਤੇ ਹੀ ਆ ਥੋੜਾ ਟਾਈਮ ਤੇ ਮੀਂਹ ਪੂਰਾ ਹੀ ਆ ਪੈਣ ਡਿਆ, ਪਾਣੀ ਵਗਦਾ, ਬਾਰਿਸ਼ ਪੂਰੀ ਹੋਣ ਡਈ ਆ। ਸਾਰਾ ਦਿਨ ਹੀ ਅੱਜ ਨਿਕਲ ਗਿਆ, ਕਣਮਣ ਕਣਮਣ ਸੀ ਪਹਿਲਾਂ, ਹੁਣ ਫੇਰ ਤੇਜ਼ ਹੋਇਆ ਦੁਬਾਰਾ ਚਾਰ ਵਜੇ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵੀਡੀਓ ਹੋਰ ਤਾਂ ਬਣੀ ਨਹੀਂ ਦਾਣਾ ਕਿਸੇ ਕੰਮ ਦੀ, ਤੇ ਬਣਾਵਾਂਗੇ ਤੇ ਜਾ ਕੇ ਜਾ ਹੋਇਆ ਨਹੀਂ ਅੱਜ ਕੋਈ ਕੰਮ ਕਾਰ ਨਹੀਂ ਚੱਲਿਆ, ਸਾਰੀ ਦਿਹਾੜੀ ਐ ਸੌਂ ਕੇ ਲੰਘਾਤੀ ਆ ਤੇ ਮੀਂਹ ਦੇਖਦੇ ਆ ਲੰਘਾਤੀ। ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।